ਸਤਿ ਸ਼੍ਰੀ ਅਕਾਲ ਜੀ ਭਰਾਵੋ, ਸਵਾਗਤ ਆ ਸਾਰੇ ਵੀਰਾਂ ਦਾ ਆਪਣੇ YouTube channel Dhuri car bazar ਤੇ ਇੱਕ ਵਾਰ ਫਿਰ। ਤੇ ਅੱਜ ਬਈ ਆਪਾਂ ਲੈ ਕੇ ਆਗਾ ਤੁਹਾਡੇ ਵਾਸਤੇ ਲੋ ਬਜਟ ਵਾਲੀ ਕਾਰਾਂ। ਜਿਹੜੇ ਕੋਈ ਵੀਰ ਕਿਸੇ ਦੇ ਕੋਲ ਘੱਟ ਪੇਮੈਂਟ ਆ, ਛੋਟੇ ਰੇਟ 'ਚ ਗੱਡੀ ਲੈਣਾ ਚਾਹੁੰਦੇ ਨੇ, ਤਾਂ ਆਪਣੇ ਕੋਲੇ ਇੱਕ ਡੀਜ਼ਲ ਗੱਡੀ figo, ਪੈਟਰੋਲ ਗੱਡੀ alto ਤੇ ਇੱਕ i10 ਸਿਰਫ 40,000 ਚੱਲੀ ਹੋਈ। ਗੱਡੀਆਂ ਘੱਟ ਚੱਲੀ ਹੋਈਆਂ ਨੇ, ਲਗਭਗ ਫਸਟ ਓਨਰ ਨੇ ਤਿੰਨੇ ਗੱਡੀਆਂ। ਤੇ ਉਸ ਤੋਂ ਪਹਿਲਾਂ ਬਈ ਆਪਣਾ ਪਤਾ ਕਰ ਲਓ note, Dhuri car bazar, opposite TVS agency and smart point, MK bypass road, ਸ਼ਹਿਰ ਧੂਰੀ, ਨੀਅਰ ਨੱਤ ਦਾ ਹਸਪੀਟਲ। ਇਹ ਆਪਣਾ ਐਡਰੈਸ ਆ, ਸ਼ਹਿਰ ਆਪਣਾ ਧੂਰੀ ਆ। ਤੇ ਬਈ ਘੱਟ ਚੱਲੀਆਂ ਗੱਡੀਆਂ ਲਈ ਚੈਨਲ ਆਪਣਾ ਕਰ ਲਓ ਸਬਸਕ੍ਰਾਈਬ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਲਿਓ, ਸ਼ੇਅਰ ਵੀ ਕਰ ਲਿਓ ਜੇ ਵੀਡੀਓ ਵਧੀਆ ਲੱਗੀ ਆ। ਲਾਈਕ ਨਾਲ ਤੁਹਾਡਾ ਕੁਝ ਘਟਦਾ ਨਹੀਂਗਾ। ਤੇ ਬਈ ਗੱਲ ਕਰਦੇ ਆ ਆਪਾਂ ਫਸਟ ਇਸ ਕਾਰ ਦੀ ਗੱਲ। ਇਹ ਗੱਡੀ ਅਪਡੇਟ ਹੋ ਗਈ ਆ। ਪਹਿਲਾਂ ਵੀ ਆਪਾਂ ਗੱਡੀ ਦਿਖਾਈ ਸੀ alto, ਪਰ ਹੁਣ ਇਹ ਅਪਡੇਟ ਹੋ ਕੇ ਆ ਗਈ ਆ। ਟਾਇਰ ਟੂਰ ਨਵੇਂ ਪੈ ਗਏ ਨੇ ਗੱਡੀ ਤੇ। ਮਾਰ ਲਓ ਝਾਤੀ। 2012 ਮਾਡਲ LXI, ਗੱਡੀ ਲਗਭਗ ਸਾਰੀ ਓਰੀਜਨਲ ਆ। ਮਿਲਟਰੀ ਮੈਨ ਦੀ ਗੱਡੀ ਆ, ਸੈਂਟਰ ਲੌਕ, ਪੰਜਾਬ ਨੰਬਰ ਆ। ਤਕਰੀਬਨ 70,000 ਦੇ ਸਮਥਿੰਗ ਚੱਲੀ ਹੋਈ ਕਾਰ ਆ। ਮੀਟਰ ਦੀ ਮਾੜੀ ਜਿਹੀ ਨਿਗਾਹ ਮਾਰਾ ਦਿਓ ਜੀ। 74,000, ਸੌਰੀ, 74,000 ਵਿਦ ਰਿਕਾਰਡ ਚੱਲੀ ਹੋਈ ਆ। ਗੱਡੀ ਲਗਭਗ ਸਾਰੀ ਓਰੀਜਨਲ ਆ। ਮੂਹਰਲੇ ਟਾਇਰ ਨਵੇਂ ਪੈ ਗਏ, ਪਿਛਲੇ ਟਾਇਰ ਹੈਗੇ ਨੇ 50% ਟਾਇਰ ਹੈਗੇ ਨੇ। ਬੂਟ ਫਲੋਰ ਤੇ ਮਾਰ ਲਓ ਨਿਗਾਹ, ਬੂਟ ਫਲੋਰ ਜਮੀ ਨਵੇਂ ਵਰਗਾ ਗੱਡੀ ਦਾ। ਪਹਿਲਾਂ ਲਿਬੜੀ ਤਿਬੜੀ ਸੀ, ਹੁਣ ਇਹ ਅਪਡੇਟ ਹੋ ਗਈ। ਟਾਇਰ ਤਕਰੀਬਨ ਪਿਆ ਇਹ 50 ਤੋਂ 60% ਡੱਗੀ ਵਾਲਾ। ਬਾਕੀ ਫਰਸ਼ ਫੁਰਸ਼ ਦੇਖ ਲਓ, ਬਿਲਕੁਲ ਨਵੇਂ ਵਰਗਾ ਹੀ ਆ। ਕਨੈਕਟਰ ਸਾਈਡ ਤੋਂ ਮਾਰ ਲਓ ਝਾਤੀ ਜੀ ਗੱਡੀ ਦੇ। ਸਾਫ ਸੁਥਰੀ ਆ, ਲੈਦਰ ਦੀ ਵਾਸ਼ਿੰਗ ਆ ਜੀ। ਬਾਕੀ ਫਰੰਟ ਤੋਂ ਵੀ ਮਾੜੀ ਨਿਗਾਹ ਮਾਰਾ ਲਓ। ਇਹਦੇ ਵਿੱਚ ਕੇ ਸੀਰੀਜ਼ ਇੰਜਨ ਆਉਂਦਾ ਤੇ ਡਿਊਲ ਟੋਨ ਵਾਲਾ ਇੰਟੀਰੀਅਰ ਆ ਜਾਂਦਾ। 12 model LXI, first owner, insurance full ਆ ਗੱਡੀ ਦੀ 2025 ਤੱਕ। ਤੇ ਫਰੰਟ ਤੋਂ ਵੀ ਮਾੜਾ, ਇੰਜਨ ਤੇ ਵੀ ਮਾੜਾ ਜਿਹਾ ਝਾਤੀ ਮਰਾ ਦਿਓ ਜੀ ਗੱਡੀ ਦੇ। ਦੇਖੋ ਜੀ, ਪਹਿਲਾਂ ਗੱਡੀ ਦਿਖਾਈ ਸੀ ਤੁਹਾਨੂੰ ਆਪਾਂ, ਪਹਿਲਾਂ ਥੋੜੀ ਲਿਬੜੀ ਤਿਬੜੀ ਸੀ, ਹੁਣ ਦੇਖੋ ਗੱਡੀ ਅਪਡੇਟ ਹੋ ਗਈ ਆ, ਬਿਲਕੁਲ ਨਵੀਂ ਵਰਗੀ ਕਾਰ ਆ। ਸਾਰੀ ਸ਼ੀਲਡ ਆ, ਕੋਈ ਪੀਸ ਗੱਡੀ ਦਾ ਫਰੰਟ ਤੋਂ ਖੁੱਲਾ ਨਹੀਂ। ਇੰਜਨ ਉਂਜਨ ਓਕੇ ਆ, ਕੇ ਸੀਰੀਜ਼ ਇੰਜਨ ਆ। 22 ਤੋਂ 23 ਦੀ ਐਵਰੇਜ ਲਗਭਗ ਇਹਨਾਂ ਦੀ ਹੁੰਦੀ ਆ। ਗੱਲ ਕਰਦੇ ਆ ਇਸ ਦੇ ਪ੍ਰਾਈਸ ਦੀ। ਇਸ ਦਾ ਗੱਡੀ ਦਾ ਰੇਟ ਆ ਜੀ 2,07,000 ਰੁਪਇਆ। ਪੰਜਾਬ ਦਾ ਨੰਬਰ ਆ, 27 ਤੱਕ ਪਾਸਿੰਗ ਆ, ਫੁੱਲ ਇੰਸ਼ੋਰੈਂਸ ਆ, ਪਹਿਲੇ ਨਵਾਂ ਗੱਡੀ। ਜਿਹੜੇ ਕੋਈ ਵੀਰ ਵਧੀਆ ਗੱਡੀ alto ਲੈਣਾ ਚਾਹੁੰਦੇ ਨੇ ਤਾਂ ਆਪਣੇ ਕੋਲੇ ਇਹ ਗੱਡੀ ਆਈ ਹੈ ਜੀ। ਤੇ ਸੈਕੰਡ ਕਾਰ ਦੀ ਗੱਲ ਕਰਦੇ ਆ, ਇਹ ਆ figo. ਇਹ ਗੱਡੀ 50 ਤੋਂ 55,000 ਭਰ ਕੇ ਮਿਲ ਜੂਗੀ, ਉਹ ਆਪਾਂ ਦੱਸਦੇ ਆ ਅੱਗੇ ਵੀਡੀਓ ਵਿੱਚ। ਪੰਜਾਬ ਨੰਬਰ, ਫਸਟ ਓਨਰ, ਧੂਰੀ ਦੀ ਨਵੀਂ ਨਿਕਲੀ ਹੋਈ ਕਾਰ ਆ, ਕਿਸੇ ਮਹਾਜਨ ਬੰਦੇ ਦੀ ਹੀ ਕਾਰ ਹੈ। ਬਾਕੀ ਮਾਰ ਲਓ ਵਿੱਚੋਂ ਗੱਡੀ ਦੇ ਨਿਗਾਹ। ZXI model ਆ, ਫਰੰਟ ਵਿੰਡੋ ਇਸ ਕਾਰ 'ਚ ਪਾਵਰ ਆਂਦੀ ਆ।
ਦੇਖੋ, ਸੀਟਾਂ ਸੂਟਾਂ ਵੀ ਦੇਖੋ, ਮਾਰੋ ਝਾਤੀ, ਸੀਟਾਂ ਸੂਟਾਂ ਬਿਲਕੁਲ ਫਰੈਸ਼ ਪਈਆਂ ਨੇ ਗੱਡੀ ਦੀਆਂ। 1 ਲੱਖ 19 20 ਹਜ਼ਾਰ ਦੇ ਸਮਥਿੰਗ ਇਹ ਚੱਲੀ ਹੋਈ ਕਾਰ ਆ। ਪਾਵਰ ਵਿੰਡੋ, ਪਾਵਰ ਸਟੀਅਰਿੰਗ ਵਾਲਾ ਮਾਡਲ ਆ। ਟਾਇਰਾਂ ਦੀ ਗੱਲ ਕਰਦੇ ਆ, ਟਾਇਰ ਤਕਰੀਬਨ ਹੈਗੇ ਨੇ 70 ਤੋਂ 80% ਚਾਰੇ। ਡੱਗੀ ਤੇ ਵੀ ਇੱਕ ਵਾਰੀ ਮਾੜੀ ਜਿਹੀ ਆਪਾਂ ਨਿਗਾਹ ਮਰਾ ਦਿੰਦੇ ਆ। ਲਓ ਜੀ, ਡਿੱਗੀ ਤੇ ਮਾਰ ਲਓ ਨਿਗਾਹ, ਪੰਜਾਬ ਨੰਬਰ, ਬੂਟ ਫਲੋਰ ਵਗੈਰਾ ਦੇਖੋ। ਸਾਫ ਸੁਥਰੀ ਕਾਰ ਆ ਵੀਰੇ। ਜਿਹੜੇ ਕੋਈ ਵੀਰ ਕਹਿੰਦੇ ਨੇ ਵਧੀਆ ਗੱਡੀ ਆਪਾਂ ਨੂੰ ਡੀਜ਼ਲ ਗੱਡੀ ਚਾਹੀਦੀ ਆ, ਘੱਟ ਰੇਟ 'ਚ ਵੀ ਚਾਹੀਦੀ ਆ, ਪੈਸੇ ਵੀ ਘੱਟ ਨੇ, ਸਿਬਲ ਓਕੇ ਹੋਣਾ ਚਾਹੀਦਾ, ਤਾਂ ਤੁਹਾਨੂੰ ਆਪਾਂ 50 ਤੋਂ 55 ਹਜ਼ਾਰ ਦੀ ਗੱਡੀ ਦੇ ਦਾਂਗੇ। ਕਨੈਕਟਰ ਸਾਈਡ ਤੋਂ ਮਾੜੀ ਝਾਤੀ ਮਾਰੋ ਜੀ ਗੱਡੀ। ਦੇਖੋ, ਸੀਟਾਂ ਸੂਟਾਂ ਦਾ ਤਕਰੀਬਨ ਐ ਲਾ ਲਓ ਫਰੰਟ ਵਾਲੀਆਂ ਇਹੀ ਗੱਡੀ ਦੀਆਂ ਸੀਟਾਂ ਯੂਜ਼ ਹੋਈਆਂ ਨੇ। ਪਿਛਲੀ ਸੀਟਾਂ ਦਾ ਲਗਭਗ ਐਂ ਲੱਗ ਰਿਹਾ ਜਿਵੇਂ ਯੂਜ਼ ਹੀ ਨਹੀਂ ਹੋਈ ਹੁੰਦੀਆਂ। ਗੱਡੀਆਂ ਇਹਨਾਂ ਕੋਲ ਤਿੰਨ ਚਾਰ ਹੋਰ ਵੀ ਹੈਗੀਆਂ ਨੇ। ਲਓ ਜੀ, ਮਾਰ ਲਓ ਨਿਗਾਹ ਤੇ। ਆਪਾਂ ਤੁਹਾਨੂੰ ਮਾੜਾ ਜੀ ਇਹ ਗੱਡੀ ਤੇ ਸਟਾਰਟ ਕਰਕੇ ਇੰਜਨ ਤੇ ਵੀ ਝਾਤੀ ਮਰਾ ਦਿੰਦੇ ਆ। ਲਓ ਜੀ, ਇੰਜਨ ਤੇ ਆਪਾਂ ਤੁਹਾਡੀ ਹੁਣ ਨਿਗਾਹ ਮਰਾ ਦਿੰਦੇ ਆ। ਲਓ ਜੀ, ਪਹਿਲਾਂ ਮਾਰ ਲਓ ਗੋਡਿਆਂ ਤੇ ਨਿਗਾਹ। ਵੈਸੇ ਇਹਨੂੰ ਰਸਟਡ ਦੀ ਪ੍ਰੋਬਲਮ ਆਉਂਦੀ ਆ, ਪਰ ਇਹ ਗੱਡੀ ਤੇ ਕੋਈ ਰਸਟਡ ਨਹੀਂ ਹੈਗੀ। ਫਰੰਟ ਫਰੰਟ ਗੱਡੀ ਦਾ ਲਗਭਗ ਸ਼ੀਲਡ ਆ, ਇੱਕ ਫੈਂਡਰ ਖੁੱਲ੍ਹਾ ਹੈ, ਬੋਨਟ ਬੋਨਟ ਵਗੈਰਾ ਸ਼ੀਲਡ ਆ। ਇੰਜਨ ਤੇ ਮਾਰ ਲਓ ਨਿਗਾਹ ਜੀ, ਕੋਈ ਬਲੋ ਨਹੀਂ, ਛੱਟਾ ਨਹੀਂ। ਆਵਾਜ਼ ਵੀ ਬਹੁਤ ਹੀ ਪਿਆਰੀ ਹੈ ਇੰਜਨ ਦੀ ਇਸ ਗੱਡੀ ਦੀ। ਏਸੀ ਉਸੀ ਗੱਡੀ ਦਾ ਸਾਰਾ ਕੁਝ ਗੱਡੀ ਦਾ ਵਰਕ ਕਰਦਾ। ਤੇ ਗੱਡੀ ਦੇ ਰੇਟ ਦੀ ਗੱਲ ਕਰਦੇ ਹਾਂ, ਗੱਡੀ ਦਾ ਰੇਟ ਹੈ ਜੀ 1,55,000 ਰੁਪਇਆ, ਫਸਟ ਓਨਰ ਕਾਰ ਆ, ਪੰਜਾਬ ਦਾ ਨੰਬਰ। ਤੇ ਗੱਲ ਕਰਦੇ ਹਾਂ ਹੁਣ ਆਪਾਂ ਨੈਕਸਟ ਕਾਰ ਉਹਦੀ i10 ਦੇ। i10 ਦੇ ਬਣਾਓ ਜੀ ਝਾਤੀ ਮਾੜੀ। 2012 ਮਾਡਲ, ਸਿਰਫ 40,000 ਚੱਲੀ ਹੀ ਕਾਰ ਆ। ਇੱਕ ਪੀਸ ਦੇ ਹਾਫ ਪੀਸ ਤੇ ਟੱਚਿੰਗ ਹੋਈ ਆ, ਪਰ ਤੁਸੀਂ ਇੱਕ ਪੀਸ ਵੇਟ ਮੰਨ ਕੇ ਚੱਲ ਪੋ। ਵਿੱਚੋਂ ਮਾਰ ਲਓ ਨਿਗਾਹ ਗੱਡੀ ਦੇ, ਸਿਰਫ 40,000 ਵਿਦ ਰਿਕਾਰਡ ਚੱਲੀ ਆ। ਸਾਰੇ ਟਾਇਰ ਗੱਡੀ ਦੇ ਨਾਲ ਦੇ ਨੇ। ਟਾਇਰ ਦੇਖੋ, ਦੋ ਤਾਂ ਟਾਇਰ ਹੈਗੇ ਨੇ ਠੀਕ ਆ 50 ਤੋਂ 60%, ਬਾਕੀ ਹੈਗੇ ਨੇ 25 ਤੋਂ 30% ਦੋ ਟਾਇਰ, ਕਿਉਂਕਿ ਟਾਇਰ ਨਾਲ ਦੀ ਨੇ ਗੱਡੀ ਨੂੰ। ਇਹਦੇ ਵਿੱਚ ਵਿੰਡੋ ਪਾਵਰ ਆਉਂਦੀ ਆ, ਪਾਵਰ ਸਟੀਅਰਿੰਗ ਆ ਜਾਂਦਾ। ਤੇ ਡਿੱਗੀ ਤੇ ਵੀ ਥੋੜੀ ਆਪਾਂ ਤੁਹਾਨੂੰ ਮਾੜਾ ਜਿਹਾ ਬੂਟ ਫਲੋਰ ਇਸ ਤੇ ਵੀ ਨਿਗਾਹ ਮਰਾ ਦਈਏ। ਬੂਟ ਫਲੋਰ ਵੀ ਇਹਦਾ ਗੱਡੀ ਦਾ ਨਵੇਂ ਵਰਗਾ ਹੀ ਹੈ। ਮਾਰੋ ਜੀ ਨਿਗਾਹ। ਦੇਖੋ ਜੀ, ਮੋਡਿਊਲ ਜੈਕ ਰਾਡ ਪਾਣੇ ਦਾ ਉਮੀਦ ਨਾਲ ਹੀ ਪਿਆ, ਨਵੇਂ ਵਰਗਾ ਫਰਸ਼ ਆ। ਟਾਇਰ ਤਕਰੀਬਨ ਹੈਗਾ 25-30% ਡੱਗੀ ਵਾਲਾ ਜੀ। ਕਨੈਕਟਰ ਸਾਈਡ ਤੇ ਮਾੜੀ ਨਿਗਾਹ ਮਰਾ ਦਿਓ ਜੀ। ਡਿਊਲ ਟੋਨ ਵਾਲਾ ਇੰਟੀਰੀਅਰ ਆਂਦਾ, ਬਰਾਊਨ ਤੇ ਗ੍ਰੇ। ਏਸੀ ਉਸੀ ਗੱਡੀ ਦਾ ਪੂਰਾ ਵਰਕ ਕਰਦਾ। ਬਾਕੀ ਆਪਾਂ ਤੁਹਾਨੂੰ ਮੂਹਰੋਂ ਬੋਨਟ ਦੀ ਵੀ ਚੱਕ ਕੇ ਗੱਡੀ ਦਿਖਾ ਦਿੰਦਾ। ਗੋਡੇ ਪਿੱਲਰ ਦੀ ਵੈਸੇ ਕੋਈ ਨਿਸ਼ਚਿੰਤ ਹੋ ਕੇ ਲੈ ਜਾ ਕਰੋ, ਗੋਡੇ ਪਿੱਲਰ ਵੈਸੇ ਵੀ ਆਪਣੀ ਗੱਡੀਆਂ ਦੇ ਲੱਗੇ ਵੱਜੇ ਨਹੀਂ ਹੁੰਦੇ। ਤਾਂ ਮਾਰ ਲਓ ਜੀ ਨਿਗਾਹ, ਫਰੰਟ ਫਰੰਟ ਗੱਡੀ ਦਾ ਸਾਰਾ ਕੁਝ ਸ਼ੀਲਡ ਆ, ਸੈਂਟਰ ਲੌਕ ਆ। ਇਹਦੀ ਖਾਸੀਅਤ ਕੀ ਆ? ਇਹ 1.1 ਇੰਜਨ ਵਾਲੀ ਆ। alto ਦੇ ਬਰਾਬਰ ਲਗਭਗ ਗੱਡੀ ਦੀ ਇਹਦੀ ਐਵਰੇਜ ਹੁੰਦੀ ਹੈ। 18 ਤੋਂ 20 ਦੀ ਇਹ ਐਵਰੇਜ ਦਿੰਦੀ ਆ, alto 20 22 ਦਿੰਦੀ ਆ, ਥੋੜੀ ਫਰਕ ਆ, ਪਰ ਇਹ ਵੀ ਪ੍ਰੋਡਕਟ ਵਧੀਆ। ਜਿਹੜਾ ਕੋਈ ਵੀਰ i10 ਦਾ ਚਾਹਵਾਨ ਆ ਜਾਂ ਸੈਂਟਰੋ ਦਾ ਚਾਹਵਾਨ ਆ, ਤਾਂ i10 ਨੇ ਵਧੀਆ ਗੱਡੀ ਆਪਣੇ ਕੋਲੇ ਹਾਜ਼ਰ ਆ। ਤੇ ਇਸ ਗੱਡੀ ਤੇ ਲੋਨ ਦੀ ਗੱਲ ਕਰੀਏ, ਇਸ ਗੱਡੀ ਤੇ ਲੋਨ ਹੋਊਗਾ 1.25 ਲੱਖ ਦਾ। ਤੁਹਾਡਾ ਸਿਬਲ ਓਕੇ ਹੋਣਾ ਚਾਹੀਦਾ। ਤਕਰੀਬਨ ਐ ਲਾ ਲਓ 75 ਤੋਂ 80 ਹਜ਼ਾਰ ਰੁਪਏ ਤੁਹਾਡਾ ਨਾਲ ਪਊਗਾ, ਇਹ ਤੁਹਾਨੂੰ ਗੱਡੀ ਮਿਲ ਜੂਗੀ। ਇਹ ਗੱਡੀ ਦਾ ਰੇਟ ਆ ਜੀ 2 ਲੱਖ ਰੁਪਇਆ ਫਿਕਸ, ਕੋਈ ਜ਼ਿਆਦਾ ਘੱਟ ਵੱਧ ਹੋਣਾ ਨਹੀਂ। ਇੰਸ਼ੋਰੈਂਸ ਗੱਡੀ ਦੀ ਹੈਗੀ ਆ, ਦੋਨੇ ਚਾਬੀਆਂ ਗੱਡੀ ਦੇ ਨਾਲ ਨੇ। alto ਦੀ ਤਕਰੀਬਨ ਲੱਖ ਤੋਂ 1.25 ਲੱਖ ਲੋਨ ਹੋ ਜਾਊਗਾ ਤੇ ਉਸ ਗੱਡੀ ਦੇ ਲੱਖ ਰੁਪਏ ਦਾ figo ਤੇ ਹੋ ਜਾਊਗਾ। figo ਦਾ ਸਿਰਫ ਤੁਹਾਨੂੰ ਐ 50 55 ਹਜ਼ਾਰ ਹੀ ਭਰਨਾ ਪਊ, ਜ਼ਿਆਦਾ ਕੁਝ ਤੁਹਾਨੂੰ ਦੇਣ ਦੀ ਲੋੜ ਨਹੀਂ ਪੈਣੀ। ਬਾਕੀ ਵੀ ਵਧੀਆ ਗੱਡੀਆਂ ਲਈ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ। ਆਪਾਂ ਤੁਹਾਡੇ ਵਾਸਤੇ ਬੜੀ ਵਧੀਆ ਗੱਡੀਆਂ, ਘੱਟ ਚੱਲੀਆਂ ਗੱਡੀਆਂ, ਓਰੀਜਨਲ ਪੇਂਟ ਦੀਆਂ ਗੱਡੀਆਂ ਮਿਹਨਤ ਕਰਕੇ ਲੱਭ ਕੇ ਲੈ ਕੇ ਆਉਂਦੇ ਆ। ਬਾਕੀ ਇੱਕ ਦੋ ਗੱਡੀਆਂ ਹੋਰ ਆ ਰਹੀਆਂ ਨੇ, ਹੋਂਡਾ ਪੈਟਰੋਲ ਵੀ ਆ ਰਹੀ ਹੈ, ਹੋਂਡਾ ਸਿਟੀ ਸਨਰੂਫ ਵਾਲੀ ਆ ਰਹੀ ਆ।